ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਜਾਂਚ ਕਰਨ ਲਈ ਫਾਜ਼ਿਲਕਾ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਗੁਰਮੀਤ ਸਿੰਘ ਆਪਣੇ ਨਾਲ ਸਮੂਹ ਪੁਲਿਸ ਬਲ ਦੀ ਵੱਡੀ ਟੀਮ ਲੈ ਕੇ ਫਾਜ਼ਿਲਕਾ ਸਬ ਜੇਲ੍ਹ ਵਿੱਚ ਅਚਨਚੇਤ ਅੱਜ ਤੜਕਸਾਰ ਜਾ ਪੁੱਜੇ। ਉਹਨਾਂ ਦੇ ਨਾਲ ਵੱਖ-ਵੱਖ ਥਾਣਿਆਂ ਤੋਂ ਫਾਜ਼ਿਲਕਾ ਦੇ ਐਸਐਚਓ, ਐਸਪੀ ਅਤੇ ਡੀਐਸਪੀ ਵੀ ਮੌਜੂਦ ਰਹੇ। ਉਹਨਾਂ ਵੱਲੋਂ ਫਾਜ਼ਿਲਕਾ ਸਬ ਜੇਲ੍ਹ ਦੇ ਬੈਰਕਾਂ ਵਿੱਚ ਜਾ ਕੇ ਡਿਪਟੀ ਜੇਲ੍ਹ ਅਤੇ ਜੇਲ੍ਹ ਦੇ 50-60 ਮੁਲਾਜ਼ਮਾਂ ਨੂੰ ਨਾਲ ਲੈ ਕੇ ਜਾਂਚ ਕੀਤੀ ਗਈ ਅਤੇ ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਸ਼ੱਕ ਦੇ ਆਧਾਰ ਤੇ ਉਹਨਾਂ ਵੱਲੋਂ ਇਹ ਚੈਕਿੰਗਾਂ ਕੀਤੀਆਂ ਜਾਂਦੀਆਂ ਹਨ, ਜੋ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਤੇ ਹੁੰਦੀਆਂ ਹਨ। ਇਹ ਇਸ ਲਈ ਕੀਤੀਆਂ ਜਾਂਦੀਆਂ ਹਨ ਤਾਂ ਜੋ ਜੇਲ੍ਹਾਂ ਵਿੱਚੋਂ ਚੱਲਣ ਵਾਲੇ ਨਸ਼ੇ ਦੇ ਨੈਕਸਸ ਅਤੇ ਮੋਬਾਈਲ ਫੋਨਾਂ ਦੀ ਜਾਂਚ ਕੀਤੀ ਜਾ ਸਕੇ। ਪਰ ਅੱਜ ਜਾਂਚ ਦੇ ਦੌਰਾਨ ਇੱਥੇ ਕੁਝ ਵੀ ਅਜਿਹੀ ਚੀਜ਼ ਨਹੀਂ ਮਿਲੀ ਜਿਸ ਨਾਲ ਇਹ ਨੈਕਸਸ ਚੱਲਦਾ ਹੋਵੇ ਜਾਂ ਕੋਈ ਮੋਬਾਈਲ ਫੋਨ ਮਿਲਿਆ ਹੋਵੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਇਸ ਤਰ੍ਹਾਂ ਦਾ ਕੋਈ ਵੀ ਸਮਾਨ ਫਾਜ਼ਿਲਕਾ ਸਬ ਜੇਲ੍ਹ ਚੋਂ ਨਹੀਂ ਮਿਲਿਆ, ਪਰ ਇਹ ਚੈਕਿੰਗਾਂ ਜਿਹੜੀਆਂ ਕਿ ਰੂਟੀਨ ਚੈਕਿੰਗਾਂ ਹੁੰਦੀਆਂ ਹਨ ਅਤੇ ਜਿਸ ਤਰ੍ਹਾਂ ਅੱਜ ਅਚਨਚੇਤ ਜਾਂਚ ਕੀਤੀ ਗਈ ਹੈ, ਇਸੇ ਤਰ੍ਹਾਂ ਦੀਆਂ ਚੈਕਿੰਗਾਂ ਅੱਗੇ ਵੀ ਜਾਰੀ ਰਹਿਣਗੀਆਂ, ਕਿਉਂਕਿ ਕਿਸੇ ਵੀ ਸਮਾਜ ਵਿਰੋਧੀ ਅਨਸਰ ਨੂੰ ਸਮਾਜ ਵਿੱਚ ਪਨਪਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ, ਕਿਉਂਕਿ ਸੁਧਾਰ ਘਰ ਵੀ ਸਮਾਜ ਦਾ ਇੱਕ ਅੰਗ ਹੁੰਦੇ ਹਨ। ਹੋਰ ਬੋਲਦੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਸਰ, ਜਿਹੜੀ ਆ ਜੇਲ੍ਹ ਦੀ ਚੈਕਿੰਗ ਕੀਤੀ ਗਈ ਹੈ, ਇਹਦਾ ਕੀ ਮੁੱਖ ਮੰਤਵ ਸੀਗਾ ਜੀ?
ਦੇਖੋ, ਇਹਦੇ ਵਿੱਚ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਟਾਰਟ ਕੀਤਾ ਹੋਇਆ, ਉਹਦੇ ਸੰਬੰਧ ਦੇ ਵਿੱਚ ਹੀ ਹੈ, ਕਿਉਂਕਿ ਜੇਲ੍ਹਾਂ ਦੇ ਵਿੱਚ ਕਈ ਵਾਰੀ ਇਹ ਪ੍ਰੋਬਲਮ ਆ ਜਾਂਦੀ ਹੈ, ਜਦੋਂ ਦੇਖੋ ਜੇਲ੍ਹਾਂ ਚੈੱਕ ਕਰਦੇ ਵਿੱਚੋਂ ਮੋਬਾਈਲ ਵਗੈਰਾ ਮਿਲ ਜਾਂਦੇ ਜਾਂ ਕੋਈ ਨਸ਼ੇ ਦੀ ਪ੍ਰੋਬਲਮ ਜਿਹੜੀ ਉਹ ਟਰੇਸ ਹੋ ਜਾਂਦੀ ਹੈ। ਉਹਨੂੰ ਕੱਟ ਡਾਊਨ ਕਰਨ ਲਈ ਹੀ ਜਿਹੜਾ ਜੇਲ੍ਹਾਂ ਦੀ ਜਿਹੜੀ ਜਨਰਲ ਜਿਹੜੀ ਚੈਕਿੰਗ ਜਿਹੜੀ ਉਹ ਜਿਹੜੀ ਅੱਜ ਸਾਡੀ ਲੱਗੀ ਹੈ, ਇਹਦੇ ਵਿੱਚ ਅਸੀਂ ਜੇਲ੍ਹ ਦੇ ਵਿੱਚ ਆ ਕੇ ਸਾਰਾ ਜਿਹੜਾ ਬਿਲਕੁਲ ਸਾਰਾ ਹਰ ਜਗ੍ਹਾ ਦੇ ਵਿੱਚ ਇਹਨਾਂ ਦੀ ਜਿਹੜੀ ਸਰਚਿਜ਼ ਕੀਤੀਆਂ। ਸਾਡੇ ਨਾਲ ਕਰੀਬ 50-60 ਦੇ ਲਾਗੇ ਮੁਲਾਜ਼ਮ ਸੀਗੇ, ਨਾਲ ਜੇਲ੍ਹ ਸੁਪਰਡੈਂਟ ਸਾਹਿਬ ਸੀਗੇ। ਸੋ ਅਸੀਂ ਜਿਹੜਾ ਇਹਦੇ ਵਿੱਚ ਜਿਹੜਾ ਸਾਰਾ ਪ੍ਰੋਪਰਲੀ ਜਿਹੜਾ ਇਹਨੂੰ ਫਰਿਸਕ ਕਰਤਾ ਕਿ ਕੈਦੀਆਂ ਦੇ ਕਿਤੇ ਕੋਈ ਇਸ ਤਰ੍ਹਾਂ ਦਾ ਕੋਈ ਗਲਤ ਕੋਈ ਫੋਨ ਵਗੈਰਾ ਜਾਂ ਕੋਈ ਕੰਟਰਾਬੈਂਡ ਉਹ ਹੈ ਤਾਂ ਨਹੀਂ ਹੈ। ਸੋ ਸਾਨੂੰ ਚੈੱਕ ਕਰਦੇ ਕੋਈ ਵੀ ਇੱਦਾਂ ਦੀ ਜਿਹੜੀ ਆਬਜੈਕਸ਼ਨੇਬਲ ਚੀਜ਼ ਨਹੀਂ ਮਿਲੀ। ਇੱਥੇ ਬੜਾ ਵਧੀਆ ਫੂਲ ਪ੍ਰੂਫ ਜਿਹੜਾ ਸਾਰਾ ਅਰੇਂਜਮੈਂਟ ਹੈ, ਉਹਦੇ ਵਿੱਚ ਸਾਰਾ ਠੀਕ ਹੈ। ਗਾਹੇ ਬਗਾਹੇ ਅਸੀਂ ਇਹ ਜਿਹੜੀਆਂ ਜੇਲ੍ਹ ਵਗੈਰਾ ਉਹ ਚੈੱਕ ਕਰਦੇ ਹੀ ਰਹੇ।
ABN ਨਿਊਜ਼ ਚੈਨਲ देखने वाले सभी दर्शकों से हम अपील करते हैं कि ABN ਨਿਊਜ਼ ਚੈਨਲ पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।